ਜੀ, ਅੱਜ ਆਪਾਂ ਆਏ ਹਾਂ ਸਜਾਵਟ embroidery ਵਰਕ ਮਲੇਰਕੋਟਲਾ। ਲਓ ਜੀ, ਇਹ ਆਪਣਾ ਟੋਟਲੀ ਸਜਾਵਟ ਦਾ embroidery ਵਰਕ ਮਲੇਰਕੋਟਲੇ ਦਾ ਆਪਣਾ ਸ਼ੋਪ ਹੈ ਜੀ। ਇੱਥੇ ਤੁਸੀਂ ਬਹੁਤ ਸਾਰੇ ਡਿਜ਼ਾਈਨ ਆਪਣੇ ਮਨਪਸੰਦ ਦੇ ਤੁਸੀਂ ਆਪਣੇ ਵੀ ਬਣਵਾ ਸਕਦੇ ਹੋ, ਸਾਡਾ ਡਿਜ਼ਾਈਨ ਵੀ ਦੇਖ ਕੇ ਬਣਵਾ ਸਕਦੇ ਹੋ। ਬਹੁਤ ਸੋਹਣਾ ਵਰਕ ਹੁੰਦਾ ਜੀ, ਹੈਂਡ ਵਰਕ, ਮਸ਼ੀਨੀ ਵਰਕ, ਆਰੀ ਵਰਕ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਉਹ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਸਾਡਾ ਫੇਮਸ ਡਿਜ਼ਾਈਨ ਹੋ ਰੱਖਿਆ ਇਹ। ਕਾਫੀ ਬਣ ਰਿਹਾ ਹੈ ਸਾਡਾ ਇਹ, ਖਾਦੀ ਕੱਪੜੇ ਤੇ ਬਣਦਾ, ਪਿਓਰ ਵਾਲੀ ਸਿਲਕ ਤੇ ਬਣਦਾ ਖਾਦੀ ਤੇ, ਤੇ ਖਾਦੀ ਕੋਟਨ ਤੇ ਵੀ ਬਣਦਾ। ਬਹੁਤ ਸੋਹਣਾ ਡਿਜ਼ਾਈਨ ਹੈ ਇਹ, ਤੁਸੀਂ ਦੇਖ ਰਹੇ ਹੋ, ਤੁਸੀਂ ਸ਼ਾਇਦ ਸਮਝ ਗਏ ਹੋ ਆਪਾਂ ਕਿਹੜਾ ਡਿਜ਼ਾਈਨ ਦਿਖਾ ਰਹੇ ਹਾਂ। ਬਹੁਤ ਸੋਹਣਾ ਡਿਜ਼ਾਈਨ ਸਾਡਾ ਚੱਲਿਆ ਬਹੁਤ ਇਹ ਡਿਜ਼ਾਈਨ। ਤੇ ਅੱਜ ਆਪਾਂ ਨੇ ਇਹ ਗ੍ਰੀਨ ਕਲਰ ਤੇ ਵੀ ਰੈਡੀ ਕਰਵਾਇਆ। ਤੇ ਫੋਰ ਸਾਈਡ ਜਿਵੇਂ ਤੁਸੀਂ ਜਾਣਦੇ ਹੋ ਆਪਣਾ ਦੁਪੱਟਾ ਫੋਰ ਸਾਈਡ ਇਸ ਤਰ੍ਹਾਂ ਹੀ ਸਾਰੇ ਤੇ ਹੀ ਵਰਕ ਹੁੰਦਾ ਜੀ, ਤੇ ਉੱਪਰ ਤੱਕ ਵਰਕ ਹੁੰਦਾ ਇਹਦਾ ਪੂਰੇ ਦੁਪੱਟੇ ਦੇ ਵਿੱਚ, ਤੇ ਨਾਲ ਇਹਦੇ ਨੈਕ ਤੇ ਵਰਕ ਹੁੰਦਾ ਜੀ, ਨਾਲ ਇਹਦੇ ਬਾਜ਼ੂ ਤੇ ਵਰਕ ਹੁੰਦਾ, ਨਾਲ ਇਹਦੀ ਸਲਵਾਰ ਤੇ ਹੁੰਦਾ ਜੀ। ਆਹ ਇਹਨਾਂ ਦੀ ਸਲਵਾਰ ਬਣੀ ਹੋਈ ਹੈ, ਦੁਪੱਟਾ ਬਣਿਆ ਹੋਇਆ, ਨੈਕ ਬਣਿਆ ਹੋਇਆ, ਨਾਲ ਬਾਜ਼ੂ ਬਣਿਆ ਹੋਇਆ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਟੋਟਲੀ ਹੈਂਡ ਵਰਕ ਹੋ ਰੱਖਿਆ ਆਪਣਾ। ਔਰ ਇਦਾਂ ਦੇ ਡਿਜ਼ਾਈਨ ਬਣਵਾਉਣ ਵਾਸਤੇ ਤੁਸੀਂ ਆਣਾ ਕਿੱਥੇ ਹੈ? ਸਜਾਵਟ embroidery ਵਰਕ ਮਲੇਰਕੋਟਲਾ। ਮੋਬਾਈਲ ਨੰਬਰ ਦਿੱਤਾ ਹੋਇਆ ਹੈ, ਲੋਕੇਸ਼ਨ ਅਸੀਂ ਪਾ ਰੱਖੀ ਹੈ। ਅਗਰ ਫਿਰ ਵੀ ਨਾ ਪਤਾ ਲੱਗੇ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਔਰ ਇਦਾਂ ਦੇ ਡਿਜ਼ਾਈਨ ਬਣਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਓਕੇ, thank you.